Lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰਪੁਰ ਖਾਲਵੀ। ਭਾਰਤ ਦੀ ਧਰਤੀ ਦੇ ਉੱਤੇ ਇੱਕ ਜਨਮ ਹੁੰਦਾ ਹੈ ਅਦਭੁਤ ਤੇ ਬੜੀ ਵਿਲੱਖਣ ਪਾਰਟੀ, ਸਿਆਸੀ ਪਾਰਟੀ ਆਮ ਆਦਮੀ ਪਾਰਟੀ, ਜਿਸ ਨੇ ਦੇਸ਼ ਦੇ ਲੋਕਾਂ ਦੇ ਹੱਥਾਂ ਦੇ ਵਿੱਚ ਝਾੜੂ ਫੜਾ ਕੇ ਇਸ ਗੱਲ ਦਾ ਤਰਕ ਤੇ ਇਸ ਗੱਲ ਦਾ ਪ੍ਰਭਾਵ ਦਿੱਤਾ ਕਿ ਉਹ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਕਰਪਸ਼ਨ ਦੀ, ਨਸ਼ੇ ਦੀ, ਸਮਾਜਿਕ ਕੁਰੀਤੀਆਂ ਦੀ ਜਿਹੜਾ ਖਾਤਮਾ ਕਰਨ ਲਈ ਝਾੜੂ ਚਲਾਏਗੀ। ਔਰ ਇਸ ਦਾ ਪ੍ਰਭਾਵ ਗਰੀਬ ਲੋਕਾਂ ਨੂੰ ਇਸ ਕਰਕੇ ਦੇ ਦਿੱਤਾ ਗਿਆ, ਜਿਹੜੇ ਝਾੜੂ ਮਾਰਦੇ ਨੇ, ਸਫਾਈ ਕਰਦੇ ਨੇ, ਸਫਾਈ ਕਰਮਚਾਰੀ ਨੇ, ਚਾਹੇ ਉਹ ਕਾਰਪੋਰੇਸ਼ਨ ਦੇ ਵਿੱਚ ਹੋਣ, ਮਿਊਨਿਸਪਲ ਕਮੇਟੀਆਂ 'ਚ ਹੋਣ, ਪੰਚਾਇਤਾਂ ਦੇ ਵਿੱਚ ਹੋਣ, ਵੱਖ-ਵੱਖ ਅਦਾਰਿਆਂ ਦੇ ਵਿੱਚ ਹੋਣ, ਉਹਨਾਂ ਨੂੰ ਲੱਗਿਆ ਕਿ ਅਸੀਂ ਝਾੜੂ ਫੜ ਕੇ ਇਹ ਤੇ ਸਾਡੀ ਗੱਲ ਹੋ ਗਈ, ਇਹ ਤੇ ਸਾਡੇ ਕਰਮ ਦੀ ਗੱਲ ਹੋ ਗਈ, ਸਾਡੇ ਕਿੱਤੇ ਦੀ ਗੱਲ ਹੋ ਗਈ, ਇਹ ਪਾਰਟੀ ਤਾਂ ਸਾਡੀ ਹੈ। ਤੋ ਜਦੋਂ ਆਮ ਆਦਮੀ ਪਾਰਟੀ ਨਾਮ ਰੱਖ ਕੇ ਆਮ ਲੋਕਾਂ ਨੂੰ ਇਸ ਗੱਲ ਲਈ ਭਰਮਾ ਲਿਆ ਗਿਆ, ਫਿਰ 2022 ਦੇ ਵਿੱਚ ਪੰਜਾਬ ਦੇ ਵਿੱਚ ਵੀ, ਪਹਿਲਾਂ ਦਿੱਲੀ ਦੇ ਵਿੱਚ, ਫਿਰ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਵੀ ਆ ਗਈ। ਫਿਰ ਇਹਨਾਂ ਨੇ ਇੱਕ ਕਦਮ ਹੋਰ ਪੱਟਦਿਆਂ, ਕੇਜਰੀਵਾਲ ਸਾਹਿਬ ਬੜੇ ਪੜ੍ਹੇ ਲਿਖੇ ਨੇ, ਬੜੇ ਸਿਆਣੇ ਨੇ, ਸੂਝਵਾਨ ਨੇ, ਨੌਲੇਜ ਹੈ ਇਹਨਾਂ ਨੂੰ, ਬਹੁਤ ਸਾਰੀ ਜਾਣਕਾਰੀ ਅੰਦਰ ਦੀ ਬਾਹਰ ਦੀ ਰੱਖਦੇ ਨੇ, ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਅੰਦਰ ਦੀਆਂ ਬਾਹਰ ਦੀਆਂ ਦੇਖਦੇ ਨੇ ਕਿ ਕਿਵੇਂ ਪੋਲਿਟਿਕਸ ਕਰਨੀ ਹੈ, ਕਿਵੇਂ ਲੋਕਾਂ ਨੂੰ ਦਬਕਾਉਣਾ, ਕਿਵੇਂ ਭਰਮਾਉਣਾ, ਕਿਵੇਂ ਪਸਮਾਉਣਾ, ਕਿਵੇਂ ਉਹਨਾਂ ਦੇ ਡੋਕੇ ਚੋਣੇ ਹੈ। ਇਹ ਸਾਰਾ ਜਿਹੜਾ ਆਲਮ ਹੈ ਉਹ ਕੇਜਰੀਵਾਲ ਸਾਹਿਬ ਨੂੰ ਬਾਖੂਬੀ ਆਉਂਦਾ। ਸੋ ਉਹਨਾਂ ਨੇ ਆਉਂਦਿਆਂ ਨੇ ਮਹਾਤਮਾ ਗਾਂਧੀ, ਜਿਹਨੂੰ ਰਾਸ਼ਟਰਪਿਤਾ ਦੇ ਨਾਂ ਨਾਲ ਭਾਰਤ ਦੇ ਲੋਕ ਜਾਣਦੇ ਆ, 2 ਅਕਤੂਬਰ ਨੂੰ ਉਹਨਾਂ ਦਾ ਜਿਹੜਾ ਜਨਮ ਦਿਨ ਵੀ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ ਤੇ ਉਸ ਦਿਨ ਸ਼ਰਾਬ ਵੀ ਬੰਦ ਹੁੰਦੀ ਹੈ ਤੇ ਸਕੂਲ ਵੀ ਬੰਦ ਹੁੰਦੇ ਆ, ਕਾਲਜ ਵੀ ਬੰਦ ਹੁੰਦੇ ਆ ਤੇ ਸਾਰੇ ਸਰਕਾਰੀ ਅਦਾਰੇ ਵੀ ਬੰਦ ਹੁੰਦੇ, ਕਿਉਂਕਿ ਉਸ ਦਿਨ ਨੈਸ਼ਨਲ ਹੌਲੀਡੇ ਹੁੰਦਾ। ਉਸ ਦੀ ਕਮਰਿਆਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਲੱਗੀ ਹੋਈ ਫੋਟੋ ਨੂੰ ਉਤਾਰ ਕੇ ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਉੱਤੇ, ਸੱਤਾ ਦੀ ਕੁਰਸੀ ਦੇ ਉੱਤੇ ਬੈਠੀ, ਇਹਨਾਂ ਨੇ ਉਸ ਫੋਟੋ ਨੂੰ ਉਤਾਰ ਕੇ ਮਹਾਤਮਾ ਗਾਂਧੀ ਦੀ ਨੂੰ ਇੱਕ ਕਦਮ ਹੋਰ ਅੱਗੇ ਜਾ ਕੇ ਡਾਕਟਰ ਭੀਮ ਰਾਓ ਅੰਬੇਦਕਰ, ਜਿਹੜੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਨੇ, ਜਿਨ੍ਹਾਂ ਨੇ ਗਰੀਬ ਲੋਕਾਂ ਦੀ, ਪਛੜੇ ਲੋਕਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ, ਔਰਤਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਕੇ ਉਹਨਾਂ ਨੂੰ ਜਿਉਣ ਦਾ ਵੱਲ ਢੰਗ ਸਿਖਾਇਆ। ਇਹਨਾਂ ਨੇ ਉਹ ਜਿਹੇ ਲੋਕਾਂ ਨੂੰ ਕਾਬੂ ਕਰਨ ਵਾਸਤੇ, ਉਹਨਾਂ ਦੀਆਂ ਜਜ਼ਬਾਤਾਂ ਦੇ ਨਾਲ ਖੇਡਣ ਵਾਸਤੇ ਉਹਨਾਂ ਦੀ ਫੋਟੋ ਆਪਣੇ ਸਰਕਾਰੀ ਦਫ਼ਤਰ ਦੇ ਵਿੱਚ ਪਿੱਛੇ ਕੁਰਸੀ ਦੇ ਟੰਗ ਲਈ। ਉਹ ਗੱਲ ਵੱਖਰੀ ਹੈ ਕਿ ਸਾਹਮਣੇ ਨਹੀਂ, ਪਿੱਛੇ ਲਾਈ ਹੈ, ਕਿਉਂਕਿ ਇਹ ਪਿੱਛੇ ਰਹਿਣਾ ਚਾਹੁੰਦੇ ਨਹੀਂ। ਇਹ ਤਾਂ ਭਗਤ ਸਿੰਘ ਤੇ ਡਾਕਟਰ ਭੀਮ ਰਾਓ ਅੰਬੇਦਕਰ ਤੋਂ ਦੋ ਕਦਮ, ਚਾਰ ਕਦਮ ਅੱਗੇ ਉਹਨਾਂ ਦੇ ਚੱਲਣਾ ਚਾਹੁੰਦੇ ਆ, ਕਿਉਂਕਿ ਇਹ ਜਿਹੜੀਆਂ ਅਤੀਤ ਦੀਆਂ ਗੱਲਾਂ ਹੋ ਗਈਆਂ, ਇਹ ਪਿੱਛੇ ਦੀਆਂ ਗੱਲਾਂ ਹੋ ਗਈਆਂ। ਭਗਤ ਸਿੰਘ ਆਏ ਸੀ, ਚਲੇ ਗਏ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਆਏ ਸੀ, ਚਲੇ ਗਏ, ਲੇਕਿਨ ਅੱਜ ਦੇ ਦਿਨ, ਅੱਜ ਦੇ ਸਮੇਂ ਅਰਵਿੰਦ ਕੇਜਰੀਵਾਲ ਜੀ ਹੈ, ਮਨੀਸ਼ ਸਿਸੋਦੀਆ ਜੀ ਹੈ, ਰਾਘਵ ਚੱਢਾ ਜੀ ਹੈ, ਭਗਵੰਤ ਮਾਨ ਸਾਹਿਬ ਹੈ, ਕਿੰਨੇ ਲੀਡਰ ਆ ਗਏ। ਇਹ ਕਹਿੰਦੇ ਕਿ ਅਸੀਂ ਹੁਣ ਸਾਡਾ ਰਾਜ ਹੈ। ਸੋ ਇਹਨਾਂ ਨੇ ਆਉਂਦਿਆਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਬਹੁਤ ਸ਼ਰਧਾ ਸਤਿਕਾਰ ਦੇਣ ਦਾ ਜਿਹੜਾ ਪਰਪੰਚ ਰਚਿਆ। ਹਾਂ, ਇੱਕ ਤੁਸੀਂ ਵੀਡੀਓ ਦੇ ਵਿੱਚ ਦੇਖੋ, ਨਾਲ ਨਾਲ ਇਸ ਖਬਰ ਦੇ, ਇਸ ਨਿਊਜ਼ ਦੇ, ਇਸ ਜਾਣਕਾਰੀ ਦੇ ਨਾਲ ਨਾਲ ਇੱਕ ਵੀਡੀਓ ਚੱਲ ਰਹੀ ਹੈ। ਇਹ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਪਿੰਡ ਬਨੂੜ ਸ਼ਹਿਰ ਦੇ ਲਾਗੇ ਪੈਂਦਾ ਪਿੰਡ ਇਹ ਕਲੌਲੀ, ਕਲੌਲੀ ਪਿੰਡ ਦੀ ਇਹ ਪੰਚਾਇਤ ਜਿਹੜੀ ਵੀਡੀਓ ਹੈ, ਇਸ ਦੇ ਵਿੱਚ ਕੀ ਹੋਇਆ ਕਿ ਗੁਰਦੁਆਰਾ ਗੁਰੂ ਰਵਿਦਾਸ ਬਣਿਆ ਹੋਇਆ, ਜਿਹੜੇ ਐਸਸੀ ਭਾਈਚਾਰੇ ਦੇ ਲੋਕ ਹੈ, ਉਹਨਾਂ ਨੇ ਇਕੱਠੇ ਹੋ ਕੇ ਸ਼ਾਮਲਾਟ ਜ਼ਮੀਨ, ਜਿਹੜਾ ਕਿ ਰਜਵਾੜਿਆਂ ਨੇ, ਧਨਾਢਾਂ ਨੇ, ਵੱਡੇ ਵੱਡੇ ਹੈਂਕੜਬਾਜ਼ਾਂ ਨੇ, ਸਿਆਸੀ ਪਹੁੰਚ ਰੱਖਣ ਵਾਲੇ, ਸਰਕਾਰੀ ਦਰਬਾਰੇ ਪਹੁੰਚ ਰੱਖਣ ਵਾਲੇ ਲੋਕਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਕਿਉਂਕਿ ਗਰੀਬ ਦੇ ਵੱਸ ਦੀ ਤਾਂ ਗੱਲ ਨਹੀਂ ਹੈ ਕਿਸੇ ਸਰਕਾਰੀ ਜ਼ਮੀਨ ਦੇ ਉੱਤੇ ਕਬਜ਼ਾ ਕਰ ਲੈਣਾ। ਕਬਜ਼ਾ ਕੌਣ ਕਰਦਾ ਹੈ, ਕਿਸੇ ਨਾਲ ਧੱਕਾ ਕੌਣ ਕਰਦਾ? ਜਿਹਦੇ ਡੌਲਿਆਂ ਦੇ ਵਿੱਚ ਜਾਨ ਹੋਵੇ। ਸੋ ਡੌਲਿਆਂ ਦੇ ਜਾਨ ਤਾਂ ਆਉਂਦੀ ਹੈ ਜਦੋਂ ਤੁਹਾਡਾ ਸਿਆਸੀ ਧਿਰ ਦੇ ਨਾਲ ਜਿਹੜੀ ਸਾਂਝ ਹੋਵੇ, ਤੁਹਾਡੀ ਲੀਡਰਾਂ ਦੇ ਘਰਾਂ ਤੱਕ ਤੁਹਾਡੀ ਆਵਾਜਾਈ ਹੋਵੇ, ਫਿਰ ਤੁਹਾਡੇ ਕੋਲੇ ਬਹੁਤ ਸਾਰੀ ਤਾਕਤ ਸਮਰੱਥਾ ਆ ਜਾਂਦੀ ਹੈ। ਸੋ ਇਸ ਐਸਸੀ ਭਾਈਚਾਰੇ ਨੇ ਪਿੰਡ ਕਲੋਲੀ ਦੇ ਵਿੱਚ ਸ਼ਾਮਲਾਟ ਜ਼ਮੀਨ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਇੱਕ ਸਟੈਚੂ, ਇੱਕ ਬੁੱਤ, ਉਹਨਾਂ ਦੀ ਪ੍ਰਤਿਮਾ ਜਿਹੜੀ ਇੱਕ ਆਪਣੇ ਖਰਚੇ ਦੇ ਨਾਲ ਉਹ ਲਗਾ ਲਈ। ਪਰ ਉਹਨਾਂ ਲੋਕਾਂ ਨੂੰ, ਜਿਹੜੇ ਲੋਕ ਸਰਕਾਰੀ ਪਹੁੰਚ ਰੱਖਦੇ ਆ, ਉਹ ਲੋਕ ਜਿਨ੍ਹਾਂ ਦੀ ਲੀਡਰਾਂ ਦੇ ਨਾਲ ਇਕੱਠੀ ਗਲਾਸੀ ਖੜਕਦੀ ਹੈ, ਉਹ ਲੋਕ ਜਿਹੜੇ ਸੱਤਾ ਦੇ ਵਿੱਚ ਨੇ, ਜਿਹੜੇ ਸੱਤਾ ਦੇ ਉੱਤੇ ਕਾਬਜ ਨੇ, ਉਹਨਾਂ ਦੇ ਨਾਲ ਸਾਂਝ ਰੱਖਣ ਵਾਲੇ ਰਜਵਾੜਾ ਸ਼ਾਹੀ ਲੋਕਾਂ ਨੇ ਉਹਨਾਂ ਦੀ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਇਸ ਮੂਰਤੀ ਨੂੰ, ਇਸ ਬੁੱਤ ਨੂੰ ਖੰਡਿਤ ਕਰਤਾ, ਤੋੜ ਕੇ ਪੱਟ ਕੇ ਸਿੱਟਤਾ। ਤੇ ਉੱਥੋਂ ਦੇ ਲੋਕਾਂ ਨੇ ਗੁਹਾਰ ਲਗਾਈ ਪੁਲਿਸ ਪ੍ਰਸ਼ਾਸਨ ਅੱਗੇ, ਪ੍ਰਸ਼ਾਸਨ ਬੇਵਸ। ਕਿਉਂਕਿ ਆਪਾਂ ਅਕਸਰ ਜਾਣਦੇ ਆ, ਜਿਹੜਾ ਪ੍ਰਸ਼ਾਸਨ ਹੈ, ਚਾਹੇ ਸਿਵਲ ਦਾ ਹੋਵੇ ਚਾਹੇ ਪੁਲਿਸ ਦਾ ਹੋਵੇ, ਉਹ ਚੱਲਦਾ ਸੱਤਾ ਧਾਰੀ ਧਿਰ ਦੇ ਹੁਕਮਾਂ ਦੇ ਨਾਲ। ਜੋ ਜੋ ਉੱਪਰੋਂ ਆਦੇਸ਼, ਜੋ ਜੋ ਉੱਪਰੋਂ ਹੁਕਮ ਆਉਂਦੇ ਨੇ, ਉਹਨਾਂ ਨੂੰ ਇੰਪਲੀਮੈਂਟ ਕਰਨਾ, ਉਹਨਾਂ ਨੂੰ ਗਰਾਊਂਡ ਲੈਵਲ ਤੇ ਲਾਗੂ ਕਰਨਾ, ਉਹ ਜ਼ਿੰਮੇਵਾਰੀ ਹੁੰਦੀ ਹੈ ਇਹਨਾਂ ਦੀ, ਕਿਉਂਕਿ ਉਹ ਤਾਂ ਜੀ ਸਰ, ਜੀ ਸਰ, ਜੀ ਸਰ ਕਹਿਣ ਤੋਂ ਇਲਾਵਾ ਨੋ ਸਰ ਕਹਿਣ ਦੀ ਹਿੰਮਤ ਰੱਖਦੇ ਹੀ ਨਹੀਂ। ਸੋ ਉੱਥੇ ਜਦੋਂ ਪ੍ਰਤਿਮਾ ਦੀ ਜਿਹੜੀ ਖੰਡਿਤ ਹੋਈ, ਮੂਰਤੀ ਖੰਡਿਤ ਹੋਈ ਬਾਬਾ ਅੰਬੇਦਕਰ ਸਾਹਿਬ ਦੀ, ਲੋਕਾਂ ਨੇ ਪੁਲਿਸ ਨੂੰ ਗੁਹਾਰ ਲਾਈ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਇੱਕ ਦਿਨ, 2 ਦਿਨ, 4 ਦਿਨ, 5 ਦਿਨ, 10 ਦਿਨ ਜਦੋਂ ਬੀਤ ਗਏ, ਫਿਰ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਪੰਜਾਬ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਪਿੰਡ ਦੇ ਵਿੱਚ ਦੌਰਾ ਕਰਦੇ ਆ, ਪਿੰਡ ਦੇ ਵਿੱਚ ਦੌਰਾ ਕਰਦੇ ਆ ਤੇ ਉਹ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਭਾਈ ਦੋਸ਼ੀਆਂ ਦੇ ਖਿਲਾਫ ਲੋੜੀਂਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇ। ਪਰੰਤੂ ਸਰਕਾਰ ਤੇ ਪ੍ਰਸ਼ਾਸਨ, ਚਾਹੇ ਸਿਵਲ ਦਾ ਚਾਹੇ ਉਹ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਮੁੜ ਕੀ ਹੋਇਆ? ਹੁਣ ਜਿਹੜੇ ਇਸ ਕੇਸ ਦੀ ਪੈਰਵੀ ਕਰਨ ਵਾਲੇ ਔਰ ਬਹੁਜਨ ਸਮਾਜ ਪਾਰਟੀ ਦੇ ਨੇਤਾ ਐਡਵੋਕੇਟ ਜਸਪਾਲ ਸਿੰਘ ਕਾਮੀ ਔਰ ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਹਰਕਾ ਦਾਸ, ਉਹਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ 6 ਜਨਵਰੀ ਨੂੰ ਬਨੂੜ ਦੀ ਦਾਣਾ ਮੰਡੀ ਦੇ ਵਿੱਚ ਪੰਜਾਬ ਸਰਕਾਰ, ਇਨਕਲਾਬੀ ਸਰਕਾਰ, ਬਦਲਾਅ ਵਾਲੀ ਸਰਕਾਰ, ਆਮ ਲੋਕਾਂ ਦੀ ਸਰਕਾਰ, ਰੰਗਲਾ ਪੰਜਾਬ ਬਣਾਉਣ ਦੇ ਲਈ ਜ਼ਿੰਮੇਵਾਰ ਜਿਹੜੀ ਇਹ ਮੌਜੂਦਾ ਹਕੂਮਤ ਹੈ, ਉਸ ਦਾ ਪਿੱਟ ਸਿਆਪਾ ਕਰਕੇ ਉਸ ਦੀ ਮਕਾਨ ਦਾਣਾ ਮੰਡੀ ਦੇ ਵਿੱਚ ਦੇ ਕੇ ਇਹਨਾਂ ਜਰਵਾਣਿਆਂ ਨੂੰ ਜਗਾਉਣ ਦਾ ਯਤਨ ਕੀਤਾ ਜਾਏਗਾ। ਬਹੁਤ ਸਾਰੇ ਲੋਕ, ਬਹੁਤ ਸਾਰੇ ਬਹੁਜਨ ਸਮਾਜ ਪਾਰਟੀ ਨਾਲ ਜੁੜੇ ਵਰਕਰ, ਬਹੁਤ ਸਾਰੇ ਜਿਹੜੇ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਣ ਵਾਲੇ ਆਲੇ ਦੁਆਲੇ ਦੇ ਜ਼ਿਲ੍ਹਾ ਪਟਿਆਲਾ, ਜ਼ਿਲ੍ਹਾ ਮੋਹਾਲੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਲੋਕ ਹੈ, ਉੱਥੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਸਰਕਾਰ ਨੂੰ ਜਿਹੜੀਆਂ ਸਿੱਠਣੀਆਂ ਦੇਣਗੇ, ਇਹ ਉਹਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ। ਤੁਸੀਂ ਵੀਡੀਓ ਦੇ ਵਿੱਚ ਨਾਲ ਦੇਖ ਰਹੇ ਹੋ ਕਿ ਕਿਵੇਂ ਕਿਵੇਂ ਜਿਹੜੀ ਇਹ ਘਟਨਾ ਵਾਪਰੀ ਹੈ। ਸੋ ਇਹਦੇ ਬਾਰੇ ਜਿਹੜੇ ਇਸ ਮਾਮਲੇ ਦੀ ਔਰ ਪੈਰਵੀ ਕਰਨ ਵਾਲੇ ਔਰ ਬਹੁਜਨ ਸਮਾਜ ਪਾਰਟੀ ਦੇ ਆਗੂ ਐਡਵੋਕੇਟ ਜਸਪਾਲ ਸਿੰਘ ਕਾਮੀ, ਉਹ ਕੀ ਕਹਿੰਦੇ ਨੇ, ਆਓ ਸੁਣੀਏ।
ਸਤਿਕਾਰਯੋਗ ਇਲਾਕਾ ਨਿਵਾਸੀਓ, ਹਲਕਾ ਘਨੌਰ ਨਿਵਾਸੀਓ ਅਤੇ ਜ਼ਿਲ੍ਹਾ ਪਟਿਆਲੇ ਦੇ ਸਾਥੀਓ, ਮੇਰੀ ਤੁਹਾਨੂੰ ਪੁਰਜ਼ੋਰ ਅਪੀਲ ਹੈ ਕਿ ਆਪਾਂ 6 ਤਰੀਕ ਨੂੰ, 6 ਜਨਵਰੀ 2025 ਨੂੰ ਦਾਣਾ ਮੰਡੀ ਬਨੂੜ ਦੇ ਵਿੱਚ ਇਕੱਠੇ ਹੋਣਾ ਹੈ। ਉੱਥੇ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕਰਨਾ ਹੈ, ਕਿਉਂਕਿ ਜਿਹੜਾ ਸ਼ਾਸਨ ਅਤੇ ਪ੍ਰਸ਼ਾਸਨ ਹੈ, ਉਹ ਬਾਬਾ ਸਾਹਿਬ ਅੰਬੇਡਕਰ ਦੇ ਨਾਮ ਤੇ ਪੰਜਾਬ ਦੇ ਵਿੱਚ ਉਹਨੇ ਸਰਕਾਰ ਤਾਂ ਬਣਾਈ ਆ, ਲੇਕਿਨ ਉਹ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦਾ ਮਾਨ ਸਨਮਾਨ ਬਹਾਲ ਨਹੀਂ ਕਰ ਪਾਈ, ਜਿਸ ਦੀ ਤਾਜ਼ਾ ਘਟਨਾ ਸਾਡੇ 14/12 ਨੂੰ ਪਿੰਡ ਕਲੌਲੀ ਦੇ ਵਿੱਚ ਹੋਈ ਆ, ਕਿਉਂਕਿ ਪਿੰਡ ਕਲੌਲੀ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦਾ ਬੁੱਤ ਜਿਹੜਾ ਪਿੰਡ ਵਾਸੀਆਂ ਨੇ ਅਤੇ ਪੰਚਾਇਤ ਨੇ ਲਗਾਇਆ ਸੀ, ਉਸ ਨੂੰ ਸ਼ਰਾਰਤੀ ਅਨਸਰਾਂ ਨੇ ਢਹਿ ਢੇਰੀ ਕਰ ਦਿੱਤਾ ਅਤੇ ਪੁਲਿਸ ਪ੍ਰਸ਼ਾਸਨ, ਥਾਣਾ ਬਨੂੜ ਦੀ ਪੁਲਿਸ ਨੇ ਅੱਜ ਤੱਕ ਕੋਈ ਵੀ ਕਾਰਵਾਈ ਉਹਦੇ ਸੰਬੰਧ ਵਿੱਚ ਨਹੀਂ ਕੀਤੀ। ਉਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਕੋਈ ਕਾਰਵਾਈ ਨਾ ਕਰਨਾ, ਮੈਂ ਸਮਝਦਾ ਹਾਂ ਇਹ ਇੱਕ ਬਹੁਤ ਵੱਡੀ ਸਾਡੇ ਸਮਾਜ ਦੇ ਨਾਲ ਜਾਂ ਬਾਬਾ ਸਾਹਿਬ ਦੇ ਸਨਮਾਨ ਦੇ ਨਾਲ ਬਹੁਤ ਵੱਡਾ ਖਿਲਵਾੜ ਹੈ। ਇਸ ਕਰਕੇ ਅਸੀਂ ਬਾਬਾ ਸਾਹਿਬ ਦੇ ਸਨਮਾਨ ਮੇਂ ਬਹੁਜਨ ਸਮਾਜ ਪਾਰਟੀ ਮੈਦਾਨ ਮੇਂ, ਅਸੀਂ ਬਹੁਜਨ ਸਮਾਜ ਪਾਰਟੀ ਦੇ ਲੋਕ ਬਾਬਾ ਸਾਹਿਬ ਅੰਬੇਡਕਰ ਭਾਰਤੀ ਸੰਵਿਧਾਨ ਦੇ ਨਿਰਮਾਤਾ ਦਾ ਮਾਨ ਸਨਮਾਨ ਨੂੰ ਮੁੱਖ ਰੱਖਦੇ ਹੋਏ ਰੋਸ ਪ੍ਰਦਰਸ਼ਨ ਕਰਨ ਲਈ 6 ਜਨਵਰੀ 2026 ਨੂੰ ਦਾਣਾ ਮੰਡੀ ਬਨੂੜ ਵਿੱਚ ਇਕੱਠੇ ਹੋ ਰਹੇ ਹਾਂ। ਮੇਰੀ ਇਲਾਕਾ ਨਿਵਾਸੀਆਂ ਨੂੰ ਪੁਰਜ਼ੋਰ ਅਪੀਲ ਹੈ ਕਿ ਦਾਣਾ ਮੰਡੀ ਬਨੂੜ ਵਿੱਚ 6 ਜਨਵਰੀ ਨੂੰ 10 ਵਜੇ ਹੁੰਮ ਹੁਮਾ ਕੇ ਪੁੱਜੋ, ਤਾਂ ਜੋ ਕਿ ਸ਼ਾਸਨ ਅਤੇ ਪ੍ਰਸ਼ਾਸਨ ਜੋ ਸੁੱਤੀ ਨੀਂਦ ਪਿਆ ਹੈ, ਉਹਨਾਂ ਨੂੰ ਸੁੱਤੀ ਨੀਂਦ ਤੋਂ ਜਗਾਇਆ ਜਾ ਸਕੇ। ਮੇਰੀ ਹੱਥ ਬੰਨ੍ਹ ਕੇ ਸਭ ਨੂੰ ਅਪੀਲ ਹੈ ਕਿ ਬਾਬਾ ਸਾਹਿਬ ਅੰਬੇਡਕਰ ਦੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ ਸਾਰੀ ਅੰਬੇਡਕਰ ਜਥੇਬੰਦੀਆਂ, ਭਾਈਚਾਰਕ ਰਵਿਦਾਸ ਸਭਾਵਾਂ, ਵਾਲਮੀਕ ਸਭਾਵਾਂ, ਕਿਸਾਨ ਯੂਨੀਅਨਾਂ ਅਤੇ ਇਲਾਕਾ ਨਿਵਾਸੀਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਮੌਕੇ ਤੇ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਤੁਸੀਂ ਸੁਣਿਆ ਐਡਵੋਕੇਟ ਜਸਪਾਲ ਸਿੰਘ ਕਾਮੀ ਨੂੰ, ਜਿਨ੍ਹਾਂ ਨੇ 6 ਤਰੀਕ ਨੂੰ ਦਾਣਾ ਮੰਡੀ ਬਨੂੜ ਦੇ ਵਿੱਚ, ਜ਼ਿਲ੍ਹਾ ਮੋਹਾਲੀ ਦੇ ਵਿੱਚ ਹੋਣ ਵਾਲੇ ਸਰਕਾਰ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਦੇ ਬਾਰੇ ਜਾਣਕਾਰੀ ਦਿੱਤੀ। ਆਓ ਆਪਾਂ ਚੰਗੇ ਸਮਾਜ ਦੀ ਸਿਰਜਣਾ ਲਈ ਚੰਗੇ ਵਿਚਾਰ, ਚੰਗੀਆਂ ਗੱਲਾਂ, ਚੰਗੇ ਕੰਮ ਕਰਕੇ ਅਸੀਂ ਸੱਚ ਔਰ ਹੱਕ ਦੇ ਲਈ ਲੜਨ ਦੇ ਲਈ ਉਹਨਾਂ ਦੇ ਨਾਲ ਖੜੀਏ ਔਰ ਜਿੱਥੇ ਕੋਈ ਵੀ ਗਲਤ ਗੱਲ ਹੋ ਰਹੀ ਹੈ ਸਮਾਜ ਦੇ ਵਿੱਚ, ਕੋਈ ਵੀ ਗਲਤ ਵਰਤਾਰਾ ਵਾਪਰ ਰਿਹਾ, ਝੂਠ ਦਾ, ਪਾਪ ਦਾ ਜਿਹੜਾ ਪਸਾਰਾ, ਉਹਨੂੰ ਰੋਕਣ ਦੇ ਲਈ ਆਪਾਂ ਇਸ ਮਨੁੱਖੀ ਦੇ ਜਾਮੇ ਦੇ ਵਿੱਚ ਲਾਹੇ ਲਈਏ, ਕਿਉਂਕਿ ਗੁਰਬਾਣੀ ਦੇ ਵਿੱਚ ਇਸ ਗੱਲ ਦਾ ਜ਼ਿਕਰ ਆਉਂਦਾ ਹੈ ਕਿ ਲੱਖ 84 ਜੋਨ ਸਬਾਈ ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁੱਖ ਪਾਏਂਦਾ। 84 ਲੱਖ ਜੂਨਾਂ ਭੋਗਣ ਤੋਂ ਬਾਅਦ ਬੰਦੇ ਨੂੰ ਇਹ ਮਨੁੱਖੀ ਜਾਮਾ ਹਾਸਲ ਹੋਇਆ। ਜੇ ਅਸੀਂ ਇਸ ਜ਼ਿੰਦਗੀ ਦੇ ਆਉਣ ਦੇ ਬਾਵਜੂਦ ਵੀ ਅਸੀਂ ਆਪਣੀ ਜਿਹੜੀ ਪ੍ਰਵਿਰਤੀ ਹੈ ਉਹ ਜਾਨਵਰਾਂ ਵਰਗੀ ਕਰਕੇ ਰੱਖੀ, ਅਸੀਂ ਆਪਣੇ ਨਾਲ ਹੋ ਰਹੇ ਵਧੀਕੀਆਂ, ਆਪਣੇ ਉੱਤੇ ਹੋ ਰਹੇ ਅੱਤਿਆਚਾਰਾਂ, ਸਮਾਜ ਦੇ ਵਿੱਚ ਵਾਪਰ ਰਹੀਆਂ ਘਟਨਾਵਾਂ, ਸਮਾਜ ਦੇ ਵਿੱਚ ਗੈਰ ਮਨੁੱਖੀ ਵਰਤਾਰੇ ਦੇ ਜੇ ਵਿਰੋਧ ਦੇ ਵਿੱਚ ਆਪਣੀ ਜਿਹੜੀ ਆਵਾਜ਼ ਬੁਲੰਦ ਨਾ ਕੀਤੀ, ਫਿਰ ਯਾਦ ਰੱਖਿਓ ਕਿ ਆਉਣ ਵਾਲੀਆਂ ਨਸਲਾਂ ਤੁਹਾਨੂੰ ਧਿਰਕਾਰ ਕਹਿਣਗੀਆਂ, ਤੁਹਾਨੂੰ ਲਾਹਨਤਾਂ ਪਾਉਣਗੀਆਂ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਤੁਹਾਨੂੰ ਇਹ ਪ੍ਰੋਗਰਾਮ ਕਿਹੋ ਜਿਹਾ ਲੱਗਾ, ਤੁਸੀਂ ਆਪਣੇ ਵਿਚਾਰ, ਆਪਣੇ ਸੁਝਾਅ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦਿਓ। ਕਿਰਪਾ ਕਰਕੇ ਜਿਨ੍ਹਾਂ ਜਿਨ੍ਹਾਂ ਹਾਲੇ ਤੱਕ ਸਾਥੀਆਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਅਸੀਂ ਤੁਹਾਡੇ ਅਨੁਸਾਰ, ਤੁਹਾਡੇ ਵਿਚਾਰਾਂ ਅਨੁਸਾਰ, ਤੁਹਾਡੇ ਸੁਝਾਵਾਂ ਅਨੁਸਾਰ, ਤੁਹਾਡੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਦੇ ਮੁਤਾਬਕ ਪ੍ਰੋਗਰਾਮ ਪੇਸ਼ ਕਰਕੇ ਤੁਹਾਡੀਆਂ ਦੁਆਵਾਂ ਦੇ ਪਾਤਰ ਬਣ ਸਕੀਏ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ੍ਹ ਨੂੰ ਕਿਸੇ ਨਵੇਂ ਵਿਸ਼ੇ ਦੇ ਨਾਲ ਫੇਰ ਤੁਹਾਡੇ ਸਾਰਿਆਂ ਦੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।